ਪਟਿਆਲਾ ਦੇ ਦਰਸ਼ਨ ਨਗਰ ਦੇ ਵਿੱਚ ਇੱਕ ਕੋਠੀ ਦੇ ਵਿੱਚੋਂ ਪੁਲਿਸ ਨੂੰ ਬੰਬ ਮਿਲਣ ਦੀ ਸੂਚਨਾ ਮਿਲੀ ਸੀ। ਸੂਚਨਾ ਤੋਂ ਬਾਅਦ ਪੁਲਿਸ ਨੇ ਉਕਤ ਜਗ੍ਹਾ ਤੇ ਰੇਡ ਕੀਤਾ ਸੀ। ਰੇਡ ਦੇ ਦੌਰਾਨ ਪੁਲਿਸ ਨੂੰ ਰਾਜਵੀਰ ਨਾਮਕ ਵਿਅਕਤੀ ਗੋਲੀ ਲੱਗਣ ਦੇ ਨਾਲ ਮਰਿਆ ਪਾਇਆ। ਮੌਕੇ ਤੇ ਪਹੁੰਚੀ ਪੁਲਿਸ ਅਤੇ ਫੋਰੈਂਸਿਕ ਟੀਮ ਜਾਂਚ ਦੇ ਵਿੱਚ ਲੱਗੀ ਹੋਈ ਹੈ।
ਅੱਧੀ ਸਟੋਰੀ ਦੇਣ ਦਾ ਕੋਈ ਫਾਇਦਾ ਨਹੀਂ ਹੈਗਾ। ਤੁਹਾਨੂੰ ਬਾਅਦ ਦੁਪਹਿਰ ਸਾਰੀ ਗੱਲ ਵੈਰੀਫਾਈ ਕਰਕੇ ਨਾ ਪੂਰੀ ਸਟੋਰੀ, ਕਿਵੇਂ ਕੀ ਵਾਕਿਆ ਹੋਇਆ, ਸਾਰਾ ਕੁਝ ਦੱਸਾਂਗੇ।
ਸਰ, ਜਿਹੜਾ ਬੰਬ ਬਣਾਉਂਦਾ ਸੀ, ਦੱਸ ਪਤਾ ਲੱਗਿਆ ਕਿ ਦੇਸੀ ਬੰਬ ਕੀ ਕਰਨ?
ਨਹੀਂ ਨਹੀਂ, ਸਾਰੀ ਨਾ ਐਵੇਂ ਕੱਚੀ ਸਟੋਰੀ ਦਾ ਕਰਨ ਦਾ ਕਮਲ ਫਾਇਦਾ ਨਹੀਂ ਹੋਣਾ, ਉਹਦੇ ਨਾਲ ਤੁਹਾਡੀ ਵੀ ਕ੍ਰੈਡੀਬਿਲਿਟੀ ਘਟਦੀ ਹੈ। ਅਸੀਂ ਸਾਰੀ ਗੱਲ ਦਰਿਆਫਤ ਕਰਕੇ ਫਿਰ ਤੁਹਾਨੂੰ ਬਾਅਦ ਦੁਪਹਿਰ ਪੂਰੀ ਗੱਲ ਦੱਸਾਂਗੇ।
ਸਰ, ਇੰਨਾ ਕਿ ਇੰਨਾ ਕਿ ਦੱਸ ਦਿਓ ਕਿ ਕਿਆ ਬੰਬ ਜਿਹੜੀ ਬੰਬ ਨੂਮਾ ਚੀਜ਼ ਜਿਹੜੀ ਹੈਗੀ ਆ, ਉਹ ਮਿਲੀ ਹੈ ਜਾਂ ਨਹੀਂ ਮਿਲੀ ਹੈਗੀ?
ਨਹੀਂ, ਹਜੇ ਆਪਾਂ ਬੰਬ ਨੂਮਾ ਚੀਜ਼ ਦੇ ਬਾਰੇ ਆਪਾਂ ਕਿਸੇ ਚੀਜ਼ ਨੂੰ ਆਈਸੋਲੇਸ਼ਨ ਚ ਨਾ ਦੇਖੋ। ਆਪਾਂ ਇਹ ਬਹੁਤ ਇੰਟਰਸਟਿੰਗ ਤੁਹਾਡੀ ਸਟੋਰੀ ਬਣੂ ਜਦੋਂ ਤੁਸੀਂ ਇਹਨੂੰ ਇਕੱਠੀ ਇਹਦੇ ਸਾਰੇ ਹਿੱਸੇ ਜੋੜੋਗੇ, ਤਾਂ ਉਹ ਸਾਨੂੰ ਹਿੱਸੇ ਜੋੜ ਲੈਣ ਦਿਓ ਤੇ ਫਿਰ ਸ਼ਾਮ ਨੂੰ ਤੁਹਾਨੂੰ ਪੂਰੀ ਗੱਲ ਦੱਸਾਂ।
ਸਰ ਸਰ ਪਲੀਜ਼ ਰਿਕੁਐਸਟ ਇਹ ਹੈ ਕਿ ਸਾਡੇ ਕੋਲ ਉੱਪਰ ਅਪਡੇਟ ਮੰਗ ਰਹੇ ਨੇ ਵੀ ਇਹ ਵੱਡਾ ਮਾਮਲਾ ਹੈ।
ਹਾਂ ਹਾਂ।
ਬਸ ਇੰਨੀ ਛੋਟੀ ਜਿਹੀ ਗੱਲ, ਕੁਝ ਤਾਂ ਦੱਸ ਦਿਓ ਪੁਆਇੰਟ ਵੀ ਆਹ ਗੱਲ ਹੈ, ਬਸ ਬਾਕੀ ਸ਼ਾਮ ਨੂੰ ਕਰ ਲਾਂਗੇ ਆਪਾਂ।
ਇਹਦੇ ਚ ਆਪਾਂ ਇਹਨਾਂ ਨੂੰ ਚਲੋ ਤੁਹਾਨੂੰ ਇਹ ਦੱਸ ਦਿੰਦੇ ਆ ਜੀ।
ਹਾਂਜੀ।
ਇਹਦੇ ਚ ਇਹਨਾਂ ਨੂੰ ਮੇਨ ਮੇਨ ਚੀਜ਼ਾਂ ਆਪਾਂ ਦੱਸ ਦਿੰਦੇ ਤਾਂ ਕਿ ਇਹਨਾਂ ਦੀ ਵੀ
ਹਾਂ, ਮੇਨ ਮੇਨ ਦੱਸ ਦਿਓ, ਬਾਕੀ ਕੋਈ ਗੱਲ ਨਹੀਂ, ਬਾਕੀ ਆਪਾਂ ਸ਼ਾਮ ਨੂੰ ਕਰ ਲਾਂਗੇ।
ਹਾਂਜੀ ਹਾਂਜੀ ਸਰ, ਦੱਸ ਦਿਓ।
ਆਜੋ ਸਰ, ਬਾਹਰ ਬਾਹਰ ਆ ਜਾਂਦੇ, ਬਾਹਰ ਆ ਜਾਓ, ਆਜੋ ਆਜੋ ਸਰ, ਆਜੋ, ਪਲੀਜ਼ ਪਲੀਜ਼।
ਆਪਾਂ ਦੋ ਮਿੰਟ ਇੱਥੇ ਖੜ ਕੇ ਦੱਸ ਦਿੰਦੇ ਹਾਂ।
ਪਲੀਜ਼।
ਆਰਾਮ ਨਾਲ ਯਾਰ, ਆਰਾਮ ਨਾਲ, ਕੋਈ ਗੱਲ ਨਹੀਂ।
ਇੱਕ ਮਿੰਟ ਜੀ।
ਸਰ, ਕੀ ਮਾਮਲਾ ਹੈਗਾ ਜਿਹੜਾ ਪਤਾ ਲੱਗ ਰਿਹਾ ਕਿ ਇੱਕ ਬੰਬ ਨੁਮਾ ਚੀਜ਼ ਜਿਹੜੀ ਹੈ ਪੁਲਿਸ ਨੂੰ ਬਰਾਮਦ ਹੋਈ ਹੈ ਤੇ ਇੱਕ ਵਿਅਕਤੀ ਵੀ ਜਿਹੜੇ ਨੇ ਆਪਣੇ ਆਤਮ ਹੱਤਿਆ ਵੀ ਕੀਤੀ ਹੈ।
ਨਹੀਂ ਨਹੀਂ, ਉਧਰ ਹੋ ਯਾਰ, ਉਧਰ ਉਧਰ ਹੋ।
ਜਿੱਥੋਂ ਤਾਈਂ ਇਹ
ਹੱਥ ਪਰੇਗਾ ਤਾਰ ਗਾੜੇ ਤੋਂ ਪਲੇਨ ਕਰ ਮੇਰੇ ਲੱਗੀ ਤਾਰ ਤਾਰ ਗਾੜੇ।
ਕਰੀਏ ਰੋਲ,
ਹਾਂਜੀ ਹਾਂਜੀ, ਰੋਲਿੰਗ।
ਜਿੱਥੋਂ ਤਾਈਂ ਅੱਜ ਇਹ ਵਾਰਦਾਤ ਬਾਰੇ ਤੁਸੀਂ ਪੁੱਛ ਰਹੇ ਹੈਗੇ ਹੋ, ਇਹਦਾ ਥੋੜਾ ਪਿਛੋਕੜ ਹੈਗਾ। ਉਸ ਪਿਛੋਕੜ ਦੇ ਤਹਿਤ Patiala police, D I G Patiala range ਇਹ ਤਹਿਕੀਕਾਤ ਕਰ ਰਹੇ ਸੀਗੇ। ਉਹ ਤਹਿਕੀਕਾਤ ਦੇ ਕਰਦੇ ਕਰਦੇ ਅਸੀਂ ਅੱਜ ਇੱਥੇ ਪਹੁੰਚੇ ਹੈਗੇ ਹਾਂ। ਇੱਥੇ ਸਾਨੂੰ ਕੁਝ ਨਵੀਆਂ ਚੀਜ਼ਾਂ ਪ੍ਰਾਪਤ ਹੋਈਆਂ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਦਰਿਆਫਤ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈਗੀ ਆ ਕਿ ਬਾਅਦ ਦੁਪਹਿਰ ਤਾਈਂ ਅਸੀਂ ਇਹ ਸਾਰੀ ਚੀਜ਼ ਨੂੰ ਇੱਕ ਪ੍ਰੋਪਰ ਪਰਸਪੈਕਟਿਵ 'ਚ ਦੇਖ ਪਾਵਾਂਗੇ। ਹਜੇ ਹਾਲ ਦੀ ਘੜੀ ਇਹਦੇ ਬਾਰੇ ਕੋਈ ਵੀ ਗੱਲ ਕਹਿਣੀ ਅਧੂਰੀ ਹੋਏਗੀ, ਇਸ ਕਰਕੇ ਮੈਂ ਇਹਦੇ ਤੇ ਹਜੇ ਕੁਝ ਵੀ ਨਹੀਂ ਕਹਿਣਾ ਚਾਹੁੰਦਾ। ਅਸੀਂ ਸਾਨੂੰ ਦੁਪਹਿਰ ਤੱਕ ਦਾ ਟਾਈਮ ਦਿਓ, ਦੁਪਹਿਰ ਤੋਂ ਬਾਅਦ ਅਸੀਂ ਤੁਹਾਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ।
ਅਸਰ ਇਸ ਹਾਂ ਸਰ, ਇਸ ਮਾਮਲੇ 'ਚ ਇੱਕ ਵਿਅਕਤੀ ਨੇ ਆਪਣੇ ਆਪ ਨੂੰ ਆਤਮ ਹੱਤਿਆ ਵੀ ਕੀਤੀ ਹੈਗੀ, ਰਜਤਵੀਰ Singh ਨਾਮ ਜੋ ਹੈ ਸਾਹਮਣੇ ਆ ਰਿਹਾ ਹੈਗਾ।
ਪਰ ਹਾਂ ਹਾਂ ਹਾਂ, ਇਹ ਫੈਕਟ ਹੈਗਾ ਕਿ ਇੱਕ ਵਿਅਕਤੀ ਨੇ ਆਪਣੀ ਆਤਮ ਹੱਤਿਆ ਕੀਤੀ ਹੈਗੀ ਹੈ। ਉਹਦਾ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ, ਸਾਰੀਆਂ ਚੀਜ਼ਾਂ ਉਹਦੀ ਕਾਰਵਾਈ ਹੋਏਗੀ, ਪੁਲਿਸ ਕਾਰਵਾਈ ਚੱਲਦੀ ਹੈਗੀ ਹੈ। ਉਸ ਤੋਂ ਬਾਅਦ ਜਦੋਂ ਉਹ ਸਾਰੀ ਚੀਜ਼ਾਂ ਇਕੱਠੀਆਂ ਹੋ ਜਾਣਗੀਆਂ, ਬਾਅਦ ਦੁਪਹਿਰ ਤੁਹਾਨੂੰ ਸਾਰੀਆਂ ਗੱਲਾਂ
ਸਰ,
ਸਰ, ਇੱਕ ਪਤਾ ਲੱਗੇ ਇੱਕ
ਬਾਰੇ।
ਜਿਸਨੇ ਜਿਸਨੇ ਜਿਸਨੇ
ਪੁਲਿਸ ਮੁਲਾਜ਼ਮ ਵੀ ਇੰਜਰਡ ਹੋਇਆ, ਕੋਈ ਇੱਕ ਪੁਲਿਸ ਮੁਲਾਜ਼ਮ ਵੀ ਇਹਦੇ 'ਚ ਇੰਜਰਡ ਹੋਇਆ ਇਸ ਕਾਰਵਾਈ ਦੌਰਾਨ।
ਜਿਸਨੇ ਮਤਲਬ ਆਪਣੇ ਆਪ ਨੂੰ ਆਤਮ ਹੱਤਿਆ ਕੀਤੀ, ਉਹਨੇ ਗੋਲੀ ਚਲਾਈ।
ਇੱਕ ਸੈਕਿੰਡ ਭਾਈ, ਇੱਕ ਮਿੰਟ ਭਾਈ, ਇੱਕ ਮਿੰਟ।
ਇਹ ਇਹ ਜਿਹੜਾ ਪੁਲਿਸ ਮੁਲਾਜ਼ਮ ਇੰਜਰਡ ਹੋਣ ਦੀ ਗੱਲ ਤੁਸੀਂ ਕਹਦੇ ਹੈਗੇ ਹੋ, ਇਹ ਜਿਸ ਤਰ੍ਹਾਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਹੈਗਾ, ਇਹ ਦੋ ਤਿੰਨ ਦਿਨਾਂ ਦਾ ਇੱਕ ਆਪਰੇਸ਼ਨ ਚੱਲ ਰਿਹਾ ਸੀਗਾ ਜਿਹੜੇ ਕਿ ਪਟਿਆਲਾ ਪੁਲਿਸ ਕਰ ਰਹੀ ਸੀਗੀ ਔਰ ਡੀਆਈਜੀ ਸਾਹਿਬ ਸਾਡੇ ਸੁਖਚੈਨ Singh ਗਿੱਲ, ਉਹ ਇਹਨਾਂ ਦੀ ਦੇਖ ਰੇਖ 'ਚ ਸਾਰਾ ਕੁਝ ਚੱਲ ਰਿਹਾ ਸੀਗਾ। ਔਰ ਇਹ ਗੱਲ ਠੀਕ ਹੈ, ਪੁਲਿਸ ਮੁਲਾਜ਼ਮ ਦੇ ਵੀ ਇੱਕ ਦੇ ਸਾਡੇ ਸੱਟ ਲੱਗੀ ਹੈਗੀ ਹੈ।
ਗੋਲੀ ਵੱਜੀ, ਸੱਟ ਲੱਗੀ?
ਨਹੀਂ, ਸੱਟ ਲੱਗੀ ਹੈ, ਗੋਲੀ ਨਹੀਂ ਵੱਜੀ ਹੈਗੀ ਜੀ, ਸੱਟ ਲੱਗੀ।
ਠੀਕ ਹੈ।
ਪਟਿਆਲਾ ਤੋਂ ਅਮਰਜੀਤ Singh ਦੀ ਰਿਪੋਰਟ, Jagat Sewak Web T V.
Audio Jungle.